ਉਸ ਟਾਈਮ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਧਰਮ ਲਈ, ਆਪਣੀ ਕੌਮ ਲਈ ਕੁਰਬਾਨੀ ਕਰਨ ਤੋਂ, ਕਿਸੇ ਲਈ ਕੁਰਬਾਨੀ ਕਰਨਾ ਸਾਡਾ ਸਿੱਖ ਸਿਧਾਂਤ ਸਾਨੂੰ ਸਿਖਾਇਆ ਗੁਰੂ ਸਾਹਿਬ ਨੇ। ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਸੀਸਗੰਜ ਗੁਰਦੁਆਰਾ ਸਾਹਿਬ।
ਕਾਲਾ। ਹਾਂ ਲੈ। ਅਮਰੀਕਾ ਦਾ ਉਹ ਕਿਸੇ ਦੀ ਕੋਈ ਸਹਾਰਾ ਨਹੀਂ ਲੈਤਾ, ਬਹੁਤ ਉੱਚੀ ਜਗ੍ਹਾ ਤੋਂ ਆਏ ਰੱਸੀ ਦੇ ਉੱਤੇ ਤੁਰ ਕੇ ਪਾਰ ਕਰਿਆ ਉਹਨੇ।
ਅੱਛਾ।
ਕੋਈ ਸੇਫਟੀ ਵੀ ਨਹੀਂ।
ਜੋ ਚਾਂਦਨੀ ਚੌਕ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਨਾਮ ਸੀਸਗੰਜ ਹੈ, ਉਹ ਸੀਸਗੰਜ ਕਿਉਂ ਵਸਿਆ? ਸਾਧ ਸੰਗਤ ਜੀ, ਇਤਿਹਾਸ ਦੀ ਬੜੀ
ਆ ਫੜੀ ਜਾਂਦੇ ਓਏ ਭਾਈ ਨੂੰ, ਇਹਨੇ ਵੀ ਕੋਈ ਕਰਿਆ, ਇੱਕ ਵਾਰ ਕਰਿਆ ਕੋਈ, ਇਹਨੇ ਵੀ ਚੋਰੀ ਚਾਰੀ ਕੀਤੀ ਹੈ।
ਉਹਦੇ ਮੂੰਹ ਦੀ ਬਣਾ ਮੂਹਰੇ ਜਾ ਕੇ। ਨਾਲੇ ਪਬਲਿਕ ਦਾ ਦਿਖਾਉਣਾ ਲਵੇ ਆ, ਮੂੰਹ ਦਿਖਾ।
ਜਿਨ੍ਹਾਂ ਕੋਲੇ ਸਿਰਾਂ ਦੇ ਖਜ਼ਾਨੇ ਹੋਣਗੇ, ਉਹ ਕਿਸੇ ਤੇ ਜ਼ਬਰ ਜ਼ੁਲਮ ਨਹੀਂ ਹੋਣ ਦੇਣਗੇ। ਭੈ ਕਾ ਉਹਨਾਂ ਨੂੰ ਦੇਖ ਨਹੀਂ, ਮੈਂ ਪੈਮਾਨ ਧਿਆਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਕਲਗੀਧਰ ਪਾਤਸ਼ਾਹ ਮਹਾਰਾਜ ਸਾਨੂੰ ਖਜ਼ਾਨੇ ਦੇ ਗਏ। ਕੋਈ ਵੀ ਜੁਰਮਾਨਾ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਉੱਪਰ ਜ਼ਬਰ ਜ਼ੁਲਮ ਕਰੇਗਾ, ਕਿਸੇ ਹੋਰ ਧਰਮ ਤੇ ਕਰੇਗਾ, ਇਹ ਖਜ਼ਾਨੇ ਨੇ ਸਿੱਖ ਕੌਮ ਕੋਲੇ ਪਿੱਛੇ ਬਖਸ਼ੇ ਹੋਏ, ਅਸੀਂ ਕਿਸੇ ਨੂੰ ਇੱਥੇ ਪੈਰ ਨਹੀਂ ਰੱਖਣ ਦੇਵਾਂਗੇ। ਉਸ ਸਿਧਾਂਤ ਨੂੰ 18ਵੀਂ ਸਦੀ ਦੇ ਸਿੱਖਾਂ ਨੇ ਅਪਣਾਇਆ। ਮੁਗਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਅਸੀਂ ਕਿਸੇ ਦੀ ਕੀਲ ਨਹੀਂ ਮੰਨੀ। ਇਨ ਗਰੀਬ ਸਿੱਖੋਂ ਕੋ ਦਊਂ ਬਾਦਸ਼ਾਹੀ, ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੰਦੇ ਹਾਂ। ਇੱਕ ਐਸਾ ਐਸਾ ਰਾਜ ਕਾਇਮ ਕੀਤਾ ਹੈ ਜੋ ਅੱਜ ਦੁਨੀਆ ਦੇ ਉਂਗਲਾਂ ਤੇ ਗਿਣਨ ਵਾਲੇ ਰਾਜੇ ਮਹਾਰਾਜਿਆਂ ਦਾ ਆਉਂਦਾ ਹੈ। ਸਰਬੱਤ ਦੇ ਭਲੇ ਦਾ ਰਾਜ, ਬਰਾਬਰਤਾ ਦਾ ਰਾਜ। ਆ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਮੈਂ ਤੁਹਾਡੀ ਇੱਕ ਗੱਲ ਕਰਕੇ ਸਮਾਪਤੀ ਕਰੂੰਗਾ। ਸਾਧ ਸੰਗਤ ਜੀ, ਅੱਜ NRC, NCC।